ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਬਹੁਤ ਵਧੀਆ ਆਫਰ ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਇਹ ਆਫਰ ਵੀ ਦਸ ਦਸੰਬਰ ਤੱਕ ਰਹੇਗੀ। ਸੋ ਦਸ ਦਸੰਬਰ ਤੱਕ ਦੀ ਆਫਰ ਆ। ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ। ਹੁਣ ਦੱਸ ਦਈਏ ਆਪਾਂ ਵੀ ਆਫਰ ਕੀ ਹੈ। Rin ਸਾਬਣ, Rin ਸਾਬਣ ਆ ਜਿਹਦੀ ਐਮ ਆਰ ਪੀ ਦਸ ਰੁਪਏ ਹੈ। ਰੂਟੀਨ ਦੇ ਵਿੱਚ ਘਰਾਂ 'ਚ ਵਰਤੇ ਜਾਣ ਵਾਲਾ ਸਾਬਣ ਆ। ਕੋਈ ਕੱਪੜੇ ਧੋਣ ਲਈ ਵਰਤਦਾ, ਕੋਈ ਹੱਥ ਧੋਣ ਲਈ ਵਰਤਦਾ ਤੇ ਗੱਡੀਆਂ ਦੀ ਵਾਸ਼ਿੰਗ ਲਈ ਵੀ ਕਾਫੀ ਵੀਰ ਵਰਤਦੇ ਆ ਤੇ ਬਾਕੀ ਮੈਲੇ ਹੱਥ ਧੋਣ ਲਈ ਵਰਤਦੇ ਆ। ਬਹੁਤ ਇਹਦੀ ਵਰਤੋਂ ਹੁੰਦੀ ਹੈ। ਸੋ ਬਹੁਤ ਜ਼ਿਆਦਾ ਵਿਕਰੀ ਹੈ ਸਾਬਣ ਦੀ, ਰੂਟੀਨ ਦੇ ਵਿੱਚ ਵਰਤਣ ਵਾਲੀ ਆਈਟਮ ਆ। ਤੇ ਇਹਦਾ ਜਿਹੜੀ ਐਮ ਆਰ ਪੀ ਹੈ ਦਸ ਰੁਪਏ ਹੈ, ਪਰ ਦਸ ਦਸੰਬਰ ਤੱਕ ਦਸ ਟਿੱਕੀਆਂ ਜਿਹੜੀਆਂ ਵਾ ਸੌ ਰੁਪਏ ਦੀਆਂ, ਇੱਕ ਨਾਲ ਫ੍ਰੀ ਆ। ਕਹਿਣ ਦਾ ਭਾਵ ਕਿ ਸੌ ਰੁਪਏ ਦੀਆਂ ਗਿਆਰਾਂ ਟਿੱਕੀਆਂ ਤੁਹਾਨੂੰ ਦਿੱਤੀਆਂ ਜਾਣਗੀਆਂ, ਦਸਾਂ ਦੇ ਨਾਲ ਇੱਕ ਟਿੱਕੀ ਸਾਬਣ ਦੀ ਬਿਲਕੁਲ ਫ੍ਰੀ ਆ। ਸੋ ਇਹ ਆਫਰ ਦਾ ਵੱਧ ਤੋਂ ਵੱਧ ਤੁਸੀਂ ਫਾਇਦਾ ਜ਼ਰੂਰ ਲਵੋ। ਸੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਦੋਸਤੋ, ਵੱਧ ਤੋਂ ਵੱਧ ਇਸ ਆਫਰ ਦਾ ਫਾਇਦਾ ਜ਼ਰੂਰ ਲਵੋ। ਧੰਨਵਾਦ ਜੀ।